ਮਾਰ ਲੈ ਮਾਰ ਲੈ ਮਾਰ ਕੇ ਪਾਸ
ਤੈਨੂੰ ਕਿਹਾ ਬਸ ਜਿਵੇਂ ਮਰਜ਼ੀ ਧਾਰਾਂ ਨੂੰ ਪਿਆ।
ਮੇਰੇ ਹਾਂ ਪੈਂਹਠ ਪੈਂਹਠ ਹੀ ਕਰੀ ਜਾਂਦਾ ਤੜਕੇ ਦਾ, ਪਤਾ ਨਹੀਂ ਕੀ ਹੋਇਆ ਇਹਨੂੰ ਯਾਰ।
ਨਹੀਂ ਸਿੱਧੇ ਦੇਖ, ਇਹਦੇ ਮ- ਇਹਦੇ ਮਗਰ ਪੱਠ ਦੇ ਕਿੱਡੀ ਸਾਰੀ ਹੈ। ਇਹ ਹਾਲੇ ਹੈ ਵੀ ਚਾਰ ਦੰਦ 'ਚ ਆ, ਹਾਲੇ ਪੰਜਵਾਂ ਦੰਦ ਕੱਢਦਾ ਹਾਲੇ।
ਪੈਂਹਠ ਪੈਂਹਠ ਕਰੀ ਜਾਂਦਾ ਹੈਗਾ। ਉਹਦਾ ਉਹਦੇ ਪੈਂਹਠ ਹੀ ਹੈ ਲਾਲ ਦਾ।
ਇਹਦਾ ਉਹਦਾ ਪਚੱਤਰ ਗਿਆ, ਪੈਂਹਠ ਨਹੀਂ ਗਿਆ ਉਹਦਾ।
ਕੀ ਕਰੀਏ ਉਹਨੂੰ ਯਾਰ ਮੈਂ ਹਟਾ ਜੀ, ਉਹ ਡੱਬੀ ਹੀ ਲੈਣਗੇ ਬਾਈ ਪੱਠਾ ਵਾਲੀ।
ਹਾਂ। ਕੋਈ ਨਹੀਂ, ਉਹ ਲੈ ਲੋ, ਆਪਾਂ ਨੂੰ ਕਿਹੜਾ ਜਿਹੜਾ ਜਿਹੜਾ ਜਮੇ ਜਾਂ ਤੈਨੂੰ ਉਹ ਵੀ ਦੱਸਤਾ ਲਾ।
ਹਾਂ।
ਇਹ ਥਰੋ
ਨਾਲੇ ਬਾਈ ਦੇਖ ਸੌਦਾ ਇੱਕ ਮਿੰਟ।
ਥਰੋ ਮੰਗਾਂਗੇ।
ਅੜਾ ਲੈ ਜਾ, ਬੰਦ ਕਰ ਲਾ ਮਾੜਾ।
ਉਦੋਂ ਚੀਕਾ ਮਾਰਿਆ ਸੀ ਤੈਨੂੰ ਆਪੇ।
ਪੱਚੀ ਹਜ਼ਾਰ ਦੀ ਬੱਕਰੀ ਦੇ ਯਾਰ ਉਹ।
ਇੰਨੇ ਫਰਕ ਨਹੀਂ ਹੁੰਦਾ ਚਾਚਾ।
ਹੋ
ਕਿੱਥੇ ਪੈਂਹਠ ਹਜ਼ਾਰ, ਕਿੱਥੇ ਪੱਚੀ ਹਜ਼ਾਰ।
ਐ ਜੇ ਤੂੰ ਦੋ ਲੱਖ ਮੰਗ ਲਿਆ ਤੇਰੇ ਮੰਗ ਬਈ ਤੇ- ਤੇਰੇ ਮੰਗਣ ਦਾ ਬੱਕਰੀ ਵਿਕਦੀ ਨਹੀਂ ਹੈਗੀ ਯਾਰ।
ਚਾਲੀ ਹਜ਼ਾਰ ਉੱਡ ਗਿਆ, ਇੰਨਾ ਫਰਕ ਥੋੜਾ। ਨਹੀਂ ਨਹੀਂ, ਉਹ ਤਾਂ ਨਹੀਂ ਵੀ ਨਹੀਂ।
ਨਾ ਇਹਨਾਂ ਨੂੰ ਮੰਗਣਾ ਬੱਕਰੀ ਮਿਲੇ।
ਹਾਂ।
ਪੱਕੀ ਬਾਤ ਬਤਾ ਦੇ ਤੂੰ ਇੱਕ ਯਾਰ।
ਬਹੁਤ ਫਰਕ ਹੈ ਯਾਰ।
ਨਾ ਨਾ ਤੇਰੇ ਤੇਰੇ ਮੰਗਣਾ ਬੱਕਰੀ ਦੇ ਕੇ।
ਬਹੁਤ ਫਰਕ ਹੈ। ਹੁਣ ਜਿਹੜੀ ਉਹ ਬੱਕਰੀ, ਤੂੰ ਉਹ ਬੱਕਰੀ ਦਾ ਰਿਸਕ ਕਰੇਂਗੇ, ਉਹ ਬੱਕਰੀ ਦੀ ਰਿਸਕ ਨਹੀਂ ਹੈ, ਤੈਨੂੰ ਵੀ ਪਤਾ ਚੀਜ਼ ਦਾ।
ਅਰੇ ਯਾਰ।
ਹਾਂ, ਫਿਰ ਉਹ ਬੱਕਰੀ ਦਾ ਰਿਸਕ ਨਹੀਂ ਹੈ।
ਯਾਰ ਨਾ ਤਾਂ ਯਾਰ।
ਕੱਲਾ ਮੰਗਿਆ ਤਾਂ ਤੂੰ ਇਹ ਨਾ ਸੋਚ ਤਾਂ ਉਹ ਬੱਕਰੀ ਜੇ ਪਾ ਇਹ ਬੱਕਰੀ ਮਿਲਣੀ ਹੈ।
ਚਲ ਤੂੰ ਬੋਲੀ ਚੱਲ, ਕੀ ਕਰਨਾ ਯਾਰ ਹੈਂ?
ਇਹ ਨਹੀਂ ਮਿਲਣੀ। ਹਾਂ, ਚੀਜ਼ ਤੇ ਵੀ।
ਪੱਚੀ ਲਾਤਾ ਬਾਈ।
ਇਹ ਉਹ ਬ-
ਇਹ ਪੈਂਹਠ ਨਾ ਤੂੰ ਕੋਈ ਗੱਲ ਨਹੀਂ।
ਹਾਂ, ਮੈਂ ਕਿਹਾ ਉਹ ਚ ਉਹ ਚ ਸੋਚੇਗਾ ਉਹ ਚ।
ਫਿਰ ਕਿ ਦੇਣੇ ਕਿੱਥੇ ਯਾਰ ਇਹ?
ਸੱਠ ਹਜ਼ਾਰ ਦੀ ਹੋਊਗੀ ਬੱਕਰੀ ਇਹ। ਹਾਂ, ਤੈਨੂੰ ਚੰਗੀ ਲੱਗਦੀ ਪਾ ਲਾ, ਨਹੀਂ ਲੱਗਦੀ ਛੱਡ ਦੇ ਕੋਈ।
ਇਹ ਦਿੰਦਾ ਨਹੀਂ।
ਹੋਰ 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 ਦਿਖਾ ਦੇ।
ਉਹ ਸੇਰੀ ਪੜ ਦੂਜੀ।
ਹੌਲੇ ਭਾ ਲੈ ਲੈ ਲੈ।
ਉਹ ਵੀ ਉੱਚੇ ਰੇਟ ਵਾਲੀ ਹੈ।
ਉਹ ਵੀ ਦਿਖਾਈ ਹੈ ਉਹਨੂੰ। ਉਹ ਸ਼ੇਰੀ ਪੱਟ ਦੇਖ ਲੈ, ਉਹ ਚੱਲਦੀ ਉਹ ਪਾ ਲਾ, ਪਹਿਲੇ ਸੂਏ ਹੀ ਆ ਉਹ ਵੀ।
ਪੂਰੇ ਕਰਕੇ ਲਈ।
ਕਾਲੀ।
ਨਹੀਂ ਹੁਣ ਚੱਲਣੀ ਹੈ।
ਇਹ ਸਾਡੀ ਚੱਲਣੀ ਪਈ।
ਜਿਹੜੀ ਆਦੇ ਫੱਟਾ ਉਹੀ ਚੱਲੂ।
ਦੁੱਧ ਬੱਚਾ ਰਹਿੰਦੇ ਤੈਨੂੰ, ਅਗਰ ਬੱਚਾ ਨਹੀਂ ਇਹ ਲੱਗਦਾ।
ਆ ਕੋਈ ਨਹੀਂ, ਐ ਕਰ ਲੈ।
ਬੱਚਾ ਹੁਣ ਲਾ- ਬੱਚਾ ਹੁਣ ਲਾ ਕੇ ਦੇਵਾਂ ਤੈਨੂੰ ਤਾਂ, ਜਿਹੜੀ ਇਹਦੇ ਨਾਲ ਹੈ ਤੈਨੂੰ ਉਹ ਦਿਖਾਈ ਹੈ।
ਹਾਂ, ਕੋਈ ਹੋਰ।
ਠੀਕ ਹੈ, ਤੇ ਐ ਕਹਿੰਦਾ ਬੱਚੇ ਦੇ ਬੱਚੇ ਤੈਨੂੰ ਹੁਣ ਲਾ ਦਈਏ।
ਜਿਹੜਾ ਬੱਚਾ ਨਹੀਂ ਜਿਹੜਾ।
ਤੈਨੂੰ ਹੋਰ ਬੱਚਾ ਲਾ ਦਿੰਨੇ।
ਐ ਗੱਲ ਕਰ ਲੈ।
ਕਹਿੰਦਾ ਮਤਲਬ ਇਹ ਆ। ਅੱਛਾ, ਰੰਗ ਨਹੀਂ ਲੈਣਾ, ਠੀਕ।
ਹੋਰ ਰੰਗਦਾਰ ਹੋਰ ਹੋਰ ਰਮਜ਼ਾਨ ਹੋਰ ਦਿਖਾ ਦੇ।
ਕੋਈ ਯਾਰ ਹੀ ਨਹੀਂ, ਦੇਖ ਇਸਕਾ ਵੀ ਟਾਈਮ ਨਾ ਖਰਾਬ ਕਰ ਕੋਈ। इसमें तो उन्होंने दबा सब ठीक है, नहीं तो।
ਯਾਰ ਤੈਨੂੰ ਨਸ਼ਾ ਕਰ ਲੈਂਦਾ ਯਾਰ ਯਾਰ ਹੁਣ ਬਈ ਗਾਹਕ ਮੈਂ ਵੀ ਤਾਂ ਦੋ ਚਾਰ ਬੱਕਰੇ ਬੋਣੇ ਨੇ।
ਠੀਕ ਆ।
ਹੁਣ ਗਾਹਕੀ ਚੱਲੀ ਹੋਈ ਐ।
ਹਾਂ ਹਾਂ।
ਤੇਰੇ ਇੱਥੇ ਮੈਂ ਖੱਜਲ ਖਵਾ ਹੋਈ ਜਾਂਦਾ ਗਾ।
ਉਹੀ ਕਹਿਣਾ ਪਕਾਈ ਤੂੰ।
ਯਾਰ ਤੇਰੇ ਆ ਫੜ ਯਾਰ।
ਹਾਂ।
ਤੂੰ ਵੀ ਕ- ਕ- ਕਰ ਦੋ ਮਾੜਾ ਮੋਟਾ।
ਐ ਕਰ ਇਹਨਾਂ ਯਾਰ।
ਚੱਲ ਕੋਈ ਚੱਕਰ
ਅਸੀਂ ਸਾਈ ਨਹੀਂ ਮੋੜਨੀ ਹੁਣ ਫਿਰ।
ਜਿੱਥੇ ਤੈਨੂੰ ਕਿਹਾ ਵਾ ਉੱਥੇ ਹੋਣਾ।
ਹਾਂ, ਲੈ ਲੈ, ਕੋਈ ਨਹੀਂ ਕੋਈ ਨੀ, ਤੂੰ ਦੱਸ ਦੇ।
ਉਹ ਜਾ ਕੇ ਦੱਸ ਦੇ ਮੈਨੂੰ ਯਾਰ, ਫਿਰ ਆਪਾਂ ਗੱਲ ਕਹਾਂ ਕਿ ਕਹਾਂ ਚੱਲਾਂ ਯਾਰ।
ਕਿੱਥੇ ਕੰਮ ਯਾਰ?
ਠੀਕ ਹੈ, ਠੀਕ ਹੈ, ਪੁੰਨਾ।
ਬਾਈ ਬਈ ਕਹੂੰ ਵੀ ਜਿੱਥੇ ਉਹ ਵੀ ਕਿਹਾ ਦੇ ਦੇ ਯਾਰ।
ਹਾਂ ਹਾਂ।
ਲੈ ਵੀ ਆ ਫੜ ਬਾਈ, ਜੇ ਉਹਦੀ ਮਰਜ਼ੀਆਂ ਦਈ ਨਾ ਦੀ, ਇਹਦਾ ਤੇਰੀ ਉਹ ਹੈ।
ਠੀਕ ਹੈ।
ਜਿਵੇਂ ਬੱਕਰੀ ਉਹ ਵੀ ਕਿਹਾ ਇਕੱਤੀ ਹਜ਼ਾਰ ਦੀ, ਇਕੱਤੀ ਦੀ ਬੱਕਰੀ ਪਾਉਣੀ ਪਾ ਦੇ ਯਾਰ।
ਪੈਣੀ ਨਹੀਂ ਇਹ ਬੱਕਰੀ।
ਆਪਾਂ ਕਹਿੰਦਾ ਕੱਚਾ ਮੁੱਲ ਆਪਾਂ ਵੀ ਲਾਉਣੇ ਹੁਣ ਯਾਰ।
ਮੈਂ ਤੈਨੂੰ ਤਾਂ ਹੀ ਪਹਿਲੇ
ਫਿਰ ਮੈਂ ਐਵੇਂ ਨਾ ਵੀਹ ਲਾਵਾਂ, ਪੱਚੀ ਲਾਵਾਂ, ਹਜ਼ਾਰ ਹਜ਼ਾਰ ਪਾਵਾਂ, ਇਹ ਵਿੱਚ ਫਾਇਦਾ ਕੋਈ ਨਹੀਂ ਹੁੰਦਾ ਯਾਰ।
ਬਿਲਕੁਲ ਗੱਲ।
ਜੇ ਇਕੱਤੀ ਦੇ ਪੈਸੇ ਲੈਣੇ ਨੇ ਲੈ ਲੈ।
ਨਹੀਂ ਪੈਣੀ, ਨਹੀਂ ਪੈਣੀ।
ਹਾਂ, ਜੇ ਤੈਨੂੰ ਭਾਈ ਦਿੰਦੇ ਰੋਟੀ।
ਤੈਨੂੰ ਬੱਕਰੀ ਇੱਕ ਰੇਟ 'ਚ ਦੇਵਾਂਗੇ ਪੂਰੇ ਪਚਵੰਜਾ ਹਜ਼ਾਰ ਦੀ ਬੱਕਰੀ ਚੇਤਾ ਕਰਦਾ ਇਹਨੂੰ ਫੜ ਲਾ, ਨਹੀਂ ਪੁੱਗਦਾ ਬਸ।
ਮਾਰੇ
ਇਸ ਤੋਂ ਬਾਅਦ ਅੱਗੇ ਵਧਾ ਕੇ ਕੋਈ ਕੰਮ
ਪੰਜਾਹ ਹਜ਼ਾਰ ਤੇ ਇਹਨਾਂ ਨੇ ਫਾਹਾ ਲੈਣਾ ਵਿਚਾਰਿਆਂ ਨੇ ਯਾਰ।
ਨਹੀਂ, ਆਪਾਂ ਜੋ ਵੀ ਕਹਿੰਦੇ ਯਾਰ ਫਾ ਲੈ।
ਠੀਕ ਹੈ, ਠੀਕ ਹੈ।
ਕੋਈ ਦਸ ਹਜ਼ਾਰ।
ਖਾਣ ਤੋਂ ਦੇਖ।
ਖਾਂ ਤੁਹਾਨੂੰ ਦਿਖਾਈ।
ਸਾਰਾ ਕੁਝ ਦਿਖਾ ਦੇ।
ਸਾਰਾ ਕੁਝ ਓਕੇ ਆ। ਆਪਾਂ ਆਪ ਯਾਰ ਚੀਜ਼ ਦੇਖ ਕੇ ਲੈ ਕੇ ਆਈ ਦੀ ਆ।
ਠੀਕ ਹੈ, ਇਹ ਜਾਇਜ਼ ਰੁਪਏ ਮੰਗੇ ਦਾ ਸੌਦਾ ਬਣ ਜੇ।
ਮੈਂ ਮੰਗਦਾ ਹੀ ਨਹੀਂ, ਤਿੰਨ ਦੇਣੇ ਨੇ।
ਤਾਂ ਫੜਾ ਕੱਢ ਕੇ ਸਹੀ ਯਾਰ।
ਆਹੀ ਵਾਲਾ ਚੰਗੇ ਲੱਗਣਗੇ ਰੱਖ ਲਾਂਗੇ।
ਹਾਂ, ਨਹੀਂ ਫਿਰ ਤੁਸੀਂ ਨਾ ਚੰਗੀ ਲੱਗਣਗੇ।
ਨਹੀਂ, ਉਹ ਨਹੀਂ ਚੱਲ ਬਸ ਆਪਾਂ ਮੋੜ ਕੇ ਕਿਸੇ ਨੂੰ ਕੋਈ ਰਾਜੀ ਨਹੀਂ।
ਉਹ ਐ ਯਾਰ ਪੱਟ ਸੋਹਣੀਆਂ ਚਾਰ ਚਾਰੇ ਪਾਲ ਲੈਣਗੇ ਯਾਰ।
ਵੇਚਣੀ ਨਹੀਂ ਹੈਗੀ, ਵੇਚਣੀ ਨਹੀਂ।
ਕੀ ਕੀ ਹੋ ਗਿਆ ਹੁਣ?
ਕੱਚਾ ਕੰਮ ਕਰੇਗਾ ਫਿਰ ਫਾਇਦਾ ਕੀ ਐਵੇਂ ਫਿਰ ਉਹੀ ਤੂੰ ਤੂੰ ਮੈਂ ਮੈਂ ਚੱਲੂ, ਫਾਇਦਾ।
ਫੇਰ ਦੱਸ ਵੇ ਤੂੰ ਕਿ- ਤੂੰ ਪੱਕੇ ਦੱਸ।
ਮੈਂ ਕਹਿੰਦਾ ਤੈਨੂੰ।
ਲਓ ਬਈ, ਆਹ ਪੱਠ ਦਾ ਸੌਦਾ
ਉਹ ਮੈਨੇ ਨਹੀਂ ਕਿਹਾ।
ਯਾਰ ਐ ਵੀ ਹਿੰਮਤ।
ਠੀਕ ਹੈ ਚਾਚਾ, ਦੁੱਧ ਪੀਤਾ ਹੈ ਪੱਟ ਦਾ।
ਤੇਰਾ ਮਾਨ ਦੋ ਹਜ਼ਾਰ ਰੁਪਏ।
ਉਹ ਰੋਗਾ ਦੇਖ ਲੈ, ਸਰੀਰ ਚਮਕ ਦੇਖ ਲੈ, ਕੋਈ ਪੱਟ ਨਹੀਂ ਮਿਲਣੀ ਤੈਨੂੰ ਮੰਡੀ 'ਚ, ਇਹ ਵੀ ਗੱਲ।
ਨਾ ਮੇਵਣੀ ਹੋਣੀ ਆ, ਮੇਵਣੀ ਨੁਕਸ ਨਹੀਂ ਕੋਈ ਹੈਗਾ।
ਪਰਾਂ ਨੂੰ ਹੋਈ ਮਾੜਾ ਜਿਹਾ।
ਐਡੀ ਕਿ ਮੈਂ ਦੇਖ, ਉਹ ਰੱਬ ਤੋਂ ਕਹਿੰਦੇ ਨੇ, ਐਡੀ ਕੁ ਪੱਠ ਦਾ ਮੈਂ ਵਜਨ ਦੇਖ ਰਿਹਾ, ਸਾਨੂੰ ਵਜਨ ਨਹੀਂ ਕੋਈ ਇੰਨਾ ਕਿਸੇ ਦਾ ਹੋਣਾ।
ਯਾਰ ਵਜਨ ਦਾ ਨੀ-
ਮੇਰੀ ਨਹੀਂ ਹੈਗੀ, ਉਹ ਵੀ ਹੈ, ਲੇਕਿਨ ਵਜਨ ਨਹੀਂ ਹੋਣਾ।
ਵਜਨ ਹਿਸਾਬ ਨਾਲ ਨਹੀਂ ਵਿਕਦੀ ਹੈ, ਸਨੱਖ ਬਣ ਦੇ ਵਿਕਦੀ ਹੈ। ਕਿਉਂ ਵੀ ਤੁਹਾਡੇ ਫੱਟਾ ਬਾਈ ਮੰਨ ਲਓ।
ਕਹਿੰਦੇ
ਕੋਈ ਗੱਲ ਨਹੀਂ, ਤਾਂ ਪੱਠਾ ਲੈ ਲੈਣੇ ਆਪਾਂ, ਕੋਈ ਚੀਜ਼ ਤੁਹਾਡੇ ਮੰਨ ਲੱਗੇ ਫੇਰ ਲਾਵਾਂ, ਲੈਂਦੇ ਨਹੀਂ।
ਖੇਡਣਾ ਜਾ।
ਯਾਰ ਐਸਾ ਯਾਰ ਲੋਕ ਤਾਂ ਕਹਿੰਦੇ ਹੀ ਹੁੰਦੇ ਨੇ ਯਾਰ, ਜਦੋਂ ਆਪਾਂ ਮੁੰਡਾ ਵੇ ਹੁਣ ਬਾਗੇ ਉਹ ਮਾੜੇ ਨੇ, ਅੱਧੇ ਸਲਾਉਣਗੇ, ਅੱਧੇ ਮ- ਮਾੜੇ ਕਹਿਣਗੇ।
ਸਰਪੰਚ ਨੂੰ ਸਰਪੰਚ, ਪਿੰਡ ਵਾਲੇ ਸਰਪੰਚ ਬਣਾ ਕੇ ਵੀ ਨਾ ਅੱਧੇ ਕਹਿਣਗੇ ਵਧੀਆ ਹੈ, ਅੱਧੇ ਕਹਿਣਗੇ ਮਾੜਾ ਹੈ।
ਪੰਜ ਹਜ਼ਾਰ ਦੇ
ਹਾਂ।
ਕਿਉਂ ਜੀ?
ਇਹਦਾ ਜੱਗ ਜਿੱਤਾ ਨਹੀਂ ਆਉਂਦਾ ਹੈਗਾ ਬਾਈ।
ਪੰਜ ਹਜ਼ਾਰ।
ਪੰਜ ਹਜ਼ਾਰ ਰੁਪਏ ਕਹਿੰਦੇ ਨੇ ਬਾਈ।
ਪੰਜ ਹਜ਼ਾਰ।
ਸਾਢੇ ਪੰਜ ਲਾ ਲੈ।
ਬਾਈ ਚਾਚੇ ਸਦੀਕ ਨੇ
ਛੇ ਲੈ ਲੈ।
ਚਾਚਾ ਐ ਦੇਖ, ਤੂੰ ਵਜਨ ਚੱਕ ਕੇ ਦੇਖ।
ਉਹ ਬੰਦਾ ਦੇਖ ਲਿਆ।
ਵਜਨ ਥੋੜੀ ਅਸੀਂ ਦੇਖਣਾ।
ਬੱਚੇ ਸਾਡੇ ਕੋਲ ਹੋਰ ਵੀ ਖੜਦੇ ਆ, ਅਸੀਂ ਐ ਨਹੀਂ ਕਹਿੰਦਾ ਉਹ ਕਾਏ ਫੜੀ ਕਾਏ ਫੜੀ
ਅਸੀਂ ਤਾਂ ਪਾਲਣੀ ਆ।
ਰੀਡਰ ਵੀ ਲੈ।
ਹੋਰ ਵੀ ਖੜਾ ਆ, ਵੀ ਖੜਾ ਆ, ਵੀ ਬੈਠਾ। ਉਹ ਡੱਬੀ ਪੱਟ ਵੀ ਤੇਰੇ ਕੋਲ ਡੱਬੀ ਰਿਜੈਕਟ ਕਰਤੀ।
ਬਰੀਡਰ ਸਾਡੇ ਬੰਦਿਆਂ ਕੋਲ ਹੈਗਾ।
ਠੀਕ ਹੈ, ਕੰਨ ਚ ਮਾੜਾ ਜਿਹਾ ਉਹ ਤੈਨੇ ਰਿਜੈਕਟ ਕਰਤੀ, ਲੇਕਿਨ ਚੱਜ- ਚੱਜ ਦੀ ਚੀਜ਼ ਫੜੀ ਹੈ। ਚੀਜ਼ ਵੀ ਵਧੀਆ ਫੜ।
ਬਰੀਡਰ ਭਾਜੀ ਹੈਗਾ ਬੰਦੇ ਸਾਡੇ ਕੋਲ।
ਸਾਡੇ ਫਿਰ ਬੱਚਿਆਂ ਦਾ ਵਜਨ ਵੀ ਹੈ।
ਦੇਖ ਬਣ ਗਏ ਚਾਚਾ, ਦੂਰ ਹੋ।
ਉਹ ਨਾ ਮੈਂ ਬ- ਬੱਚੇ ਪ- ਪਰੇ ਨੂੰ ਵੀ ਦੱਸਦਾ, ਸਰੀਰ ਦਾ
ਬੱਕਰੀਆਂ ਲੈਣਾ ਮੈਂ ਦੱਸ ਦਾ ਤੇ ਪੱਟ ਦੇਖ ਉਹਦੇ।
ਸਰੀਰ ਦੱਸਦਾ ਬੱਚੇ ਦਾ।
ਫੇਰ
ਬੱਚੇ ਨੇ।
ਦੇਖ ਲਓ ਫੇਰ ਕਰੋ।
ਆ ਬੱਚਾ ਦੇਖ ਕਿੱਡਾ ਲੰਬਾ।
ਯਾਰ ਤੁਸੀਂ ਦੇਖਣਾ ਯਾਰ, ਚੀਜ਼ ਤਾਂ ਨਹੀਂ ਕੋਈ ਮਾੜ- ਮਾੜੀ ਹੈਗੀ। ਗਰੰਟੀ।
ਸਾਢੇ ਪੰਜ ਕਹਿ ਤਾਂ ਦਿੱਤਾ ਤੁਸੀਂ, ਬਸ ਸਹੀ ਆ ਹੁਣ।
ਚਾ ਚਾਚਾ ਆਇਆ ਦਾ ਬਾਈ ਛੇ ਵੀ ਠੀਕ ਹੈ, ਕੋਈ ਗੱਲ ਨਹੀਂ, ਸਾਨੂੰ ਪੈਂਹਠ ਸੌ ਵੀ ਲੱਗੀ ਜਾਂਦਾ, ਐਂ ਤਾਂ ਕੋਈ ਚੱਕਰ ਨਹੀਂ।
ਮੈਂ ਤਾਂ ਸੀ ਵੀ ਲਾਤਾ।
ਆਇਆ ਵੀਰੇ, ਪਤਾ ਕਿ ਮੰਡੀ ਚ ਘੁੰਮਣਾ, ਆਪਣਾ ਕਹਿੰਦਾ ਤੂੰ ਬਾਜ਼ਾਰ ਚ ਫਿਰਦਾ, ਇੱਥੋਂ ਜਦੋਂ ਵਧੀਆ ਲੱਗਦੀ ਆ ਉਹ ਉੱਥੋਂ ਲਈ ਤੂੰ ਵੀਰੇ ਬਸ, ਲੇਕਿਨ ਮਾਲ ਦਾ ਮੁੱਲ ਲਾ।
ਚੱਲ ਲਾਸਟ ਛੇ ਹਜ਼ਾਰ ਹੈ, ਇਹ ਤੋਂ ਵੱਧ ਨਹੀਂ। ਆ ਜਾ ਅੰਕਲ, ਦੇਖ ਲਓ ਕਿੱਦਾਂ ਕਰਨਾ।
ਚਲੋ ਜੀ। ਆਇਆ। ਓਏ ਨਹੀਂ ਬਾਈ, ਤੁਸੀਂ
ਦੇਖ ਪਤਾ ਕੀ ਗੱਲ ਆ ਚਾਚਾ, ਫਿਰ ਮੁੱਲ ਕਰ ਲੈਣੇ ਦਸ ਹਜ਼ਾਰ ਰੁਪਏ, ਫਿਰ ਕੀ ਫਾਇਦਾ?
ਤੈਨੂੰ ਪਹਿਲਾਂ ਕਿਹਾ ਵੀ ਪੱਕੇ ਪੈਸੇ ਲਾ, ਤੈਨੂੰ ਦੇ ਦਾਂਗੇ।
ਉਹ ਲੈ ਫੜ ਯਾਰ, ਇੱਕ ਮਿੰਟ ਯਾਰ, ਦੇਣੀ ਉਹ ਦੇ ਦੇ, ਨਹੀਂ ਨਾ ਸੀ ਯਾਰ।
ਬੋਲ ਬੋਲ।
ਜੇ ਹੁਣ ਮੇਰੇ ਨਾਲ ਲਾੜੀ ਬਣ ਯਾਰ, ਤੇ ਸਾਢੇ ਛੇ ਦੀ ਪੱਠ ਹੋ ਗਈ ਯਾਰ।
ਨਹੀਂ ਕੋਈ ਚੱਕਰ ਨਹੀਂ ਯਾਰ, ਤਾਂ ਹੁਣ ਤੇਰੇ ਲੈ ਕੇ ਜਾਣੀ ਹੈ, ਤੈਨੂੰ ਪੰਜ ਸੌ ਰੁਪਏ ਹੋਰ ਮਾਣਾ, ਸਾਢੇ ਸੱਤ ਹੀ ਲੈ ਜਾਏਗਾ।
ਦੇ ਹਾਂ,
ਨਹੀਂ ਨਹੀਂ, ਰਹਿਣ ਦਿਓ।
ਜਾਂ ਹੁਣ ਤਾਂ ਲਵੇ ਹੀ ਹੈਗਾ।
ਦੇਖ ਲੈ
ਛੇ ਦਾ ਕਰਦੇ ਆ ਹੁਣ ਇਹ ਯਾਰ, ਚੱਲਣ ਫੇਰੀ ਆ, ਮੈਂ ਕੀ ਕਰਾਂ ਯਾਰ। ਆ
ਚਾਚਾ, ਤੂੰ ਮੈਂ ਨਹੀਂ ਕਹਿੰਦਾ, ਤੂੰ ਹੀ ਦਵਾਉਣਾ, ਤੈਨੂੰ ਆਪ ਕਹਿਣਗੇ ਵੀ ਹਾਂ ਉਹ ਜਿਹੀਆਂ ਪੱਠਾਂ ਦਵਾ, ਅਗਲੀ ਵਾਰੀ ਆ ਕੇ ਉਹ ਜਿਹੀਆਂ ਪੱਠਾਂ ਦਵਾ।
ਹੋਰ ਦੇਖ ਲੈਂਦੇ ਕੋਈ।
ਯਾਰ ਮੈਨੂੰ ਕਿਹੜਾ ਦੇ ਆਉਂਦੇ ਯਾਰ,
ਜਾ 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 ਜਾ।
ਉਹ ਲੈ ਲੈਣੇ ਯਾਰ, ਫਿਰ ਕਾਹਨੂੰ ਕਈ ਕਰੀ ਜਾਂਦੇ ਆ। ਚੰਗੀ ਆ ਬਾਈ,
ਬਾਈ ਕੋਈ ਦਸ ਹਜ਼ਾਰ ਨਹੀਂ ਮੰਗਿਆ ਯਾਰ।
ਉਹ ਲੈ ਲਓ ਬਾਈ, ਬੜਾ
ਚੰਗੀ ਐ।
ਚਲੇ
ਨਹੀਂ
ਨਹੀਂ ਬਾਈ, ਪਤਾ ਹੀ ਕੋਈ ਗੱਲ ਨਹੀਂ ਮੈਂ ਸੋਹਣੇ ਬਾਈ।
ਚੰਗੀ ਐ।
ਚੰਗੀ ਆ ਪੱਠ, ਉਹਦੇ ਵਰਗੀ ਪਹਿਲਾਂ ਨਹੀਂ ਮੈਂ ਉਹਦੀ।
ਮੋਟਰਸਾਈਕਲ ਤੇ ਚਲੇ ਜਾਉਂਗੇ ਤੈਨੂੰ।
ਹਾਂ ਹਾਂ,
ਉਹ ਬਾਈ ਰੇੜਾ ਗਏ ਹੋਏ ਤੋਂ ਬਾਅਦ ਬੱਦੂ ਰੇੜੇ ਹੁੰਦੇ ਨੇ, ਰੇੜੇ ਚਲੇ ਜਾਊਂਗਾ।
ਫਗਵਾੜੇ ਜਾਣਾ ਸੀ, ਫਗਵਾੜੇ ਆਏ ਆ।
ਹੈ ਥ੍ਰੀ ਵੀਲਰ ਬਾਈ ਜਾਣਗੇ, ਥ੍ਰੀ ਵੀਲਰ ਜਾਣਗੇ, ਹੁਣ ਆਏ ਮੈਂ ਬਥੇਰੇ ਥ੍ਰੀ ਵੀਲਰ।
ਚਾਰ ਸਾਢੇ ਛੇ ਲਾਤਾ।
ਕਿੰਨਾ ਗਿਆ ਹੁਣ? ਇਹ ਸਹੀ ਆ ਭਾਈ, ਸਾਢੇ ਛੇ ਤਾਂ ਹੁਣ।
ਉਹ ਲੈ ਫੜ, ਉਰੇ ਆ, ਪਰਚੀ ਇਹ ਕਰਾ ਦਾਂਗੇ ਜਾਂ ਫਿਰ ਐਂ ਕਰ, ਜਾਂ ਤੂੰ ਪਰਚੀ ਕਰਾਈ ਛੱਡ, ਜਾਂ ਸੱਤ ਹਜ਼ਾਰ ਦੀ ਹੋ ਗਈ ਯਾਰ ਪਰਚੀ।
ਓ ਯਾਰ ਪਰਚੀ ਕਰਾ ਦੇਣਗੇ ਹੁਣ। ਲੈ ਬਸ।
ਪਰਚੀ ਦੇਖ, ਮੇਰੀ ਮੇਰੀ ਗੱਲ ਸੁਣ, ਮੇਰੀ ਮੇਰੀ ਗੱਲ ਮੇਰੀ ਗੱਲ ਸੁਣ, ਪਰਚੀ ਆਪੋ ਆਪਣੀ ਹੈ, ਪਰਚੀ ਆਪੋ ਆਪਣੀ ਹੈ।
ਨਾ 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 ਨਾ, ਹੁਣ ਨਾ ਬੋਲ ਯਾਰ, ਜਮੀ ਨਾ ਬੋਲ, ਬਸ ਮੈਂ ਤਾਂ ਬੋਲਦਾ ਨਹੀਂ। ਨਾ ਨਾ, ਪਰਚੀ ਕਰਾ ਜਾ ਕੇ।
ਸੱਤ ਹਜ਼ਾਰ ਤੈਨੂੰ ਪੱਠ ਦੇ ਦਿੱਤੀ ਲੈ।
ਉਹ ਪਾ ਤੇ ਫੜਾ ਦੇ, ਮੈਂ ਜਾਣਾ ਬਕਾ ਯਾਰ।
ਕੋਈ ਸੌ ਰੁਪਏ ਪਿੱਛੇ ਪੜ ਜਾਣਾ ਹੁਣ ਬਾਈ, ਇਹ ਤਾਂ ਪੰਜ ਚਾਰ ਸੌ
ਉਹ ਤੂੰ ਹੱਥ ਥੋੜੀ ਗਿਆ ਸੌ ਰੁਪਏ ਜੇ
ਉਹ ਫੇਰ ਸਾਨੇ ਹੁਣ ਤੈਨੂੰ ਤੈਨੂੰ ਵੀ ਦੇਖਣਾ, ਹੋਰ ਵੀ ਦੇਖ।
ਬਚਾਉਣਾ ਹੁੰਦਾ, ਪੰਜ ਚਾਰ ਸੌ ਪੈਸੇ।
ਨਾ ਹੁਣ ਮੈਂ ਲੈਣੀ ਆ, ਫਿਰ ਮੈਂ ਕਰਨ ਗਿਆ ਨਾ ਤੇਰਾ।
ਬਸ ਫੇਰ ਸਮਝਿਆ ਕਰ ਫਿਰ ਚਾਚਾ, ਇੰਨਾ ਕਿਹੜਾ ਮਾਰਜਨ ਆ ਉਹ ਚ, ਦੇਖ ਲੈ ਤੂੰ ਕਿੱਡੀ ਪੱਟ ਹੈ।
ਅੱਛਾ, ਸੱਤ ਹਜ਼ਾਰ ਦੀ ਪੰਜ ਚੋਂ ਕੀ ਬਣਾ ਲਾਂਗੇ?
ਚੁੰਗੜ ਵੇਚਦੇ ਆ ਪੰਜ ਪੰਜ ਹਜ਼ਾਰ ਨੂੰ। ਆਹ ਦੇਖ, ਆਹ ਵੇਚਾਂਗੇ ਛੇ ਹਜ਼ਾਰ
ਪੰਜ ਸੌ ਬਣਾ ਲਾਂਗੇ, ਸੱਤ ਸੌ ਬਣਾ ਲਾਂਗੇ, ਕਿੱਡੀ ਗੱਲ ਹੁੰਦੀ ਹੈ, ਤੈਨੂੰ ਵੀ ਪਤਾ ਹੈ।
ਆਹ ਵੇਚਾਂਗੇ ਛੇ ਹਜ਼ਾਰ ਦਾ ਗੁਲਾਬੀ ਕੰਨਾਂ ਵਾਲਾ।
ਵੀਹ ਹਜ਼ਾਰ ਤੇ ਥੋੜੋ ਹੈ ਵੀ ਹਜ਼ਾਰ ਰੁਪਏ ਦੋ ਹਜ਼ਾਰ ਬਣਾ ਲਿਆ।
ਸਾਡੇ ਕੋਲ ਕੋਈ ਨਹੀਂ ਆਉਂਦਾ ਗੁਲਾਬੀ ਕਰਨਾ, ਘਰੇ ਬਥੇਰੇ ਫਿਰਦੇ ਨੇ ਯਾਰ।
ਸਾਡੇ ਲਵੇ ਆਉਂਦਾ ਨਾ, ਉਹ ਦੇਖ ਤੂੰ, ਆਹ ਵੇਚਾਂਗੇ ਇੰਨੇ ਦਾ।
ਚੱਲ ਲਓ ਦੋ ਉਹਨੂੰ ਪੈਸੇ ਯਾਰ।
ਹੋਰ
ਮੰਨੀ ਮੰਨੀ ਸੱਚੀ ਹੈ।
ਪੰਜ ਸੌ ਦੇ ਲੱਗਾ।
ਉਹਦਾ
ਸੋਲਾਂ ਹਜ਼ਾਰ ਨੌ ਸਾਡੇ ਕੋਲ ਬਥੇਰੇ ਹਲਕੇ ਛੋਟੇ
ਕਿੰਨੇ ਦੀ ਕਿਹਾ? ਸੱਤ ਦੀ।
ਕਿਹੜੇ ਕਿੱਦੜ ਜੇ?
ਛੋਟੇ ਛੋਟੇ ਛੋਟੇ
ਫਗਵਾੜੇ ਤੋਂ ਆਏ, ਫਗਵਾੜੇ ਤੋਂ।
ਇਹੋ ਜਿਹੇ ਲੈ ਆਂਦਾ,
ਆਹ ਹੁਣ ਇਹੋ ਜਿਹੇ ਹੋਣਾ ਲੈ ਗਿਆ ਪੰਜ।
ਇਹੋ ਜਿਹੇ ਚਾਰ ਚਾਰ ਹਜ਼ਾਰ ਦੇ ਮਿਲ ਜਾਂਦੇ ਨੇ।
ਅਗਲਾ ਕੋ ਕੀ ਲੈ ਕੇ ਆਏ?
ਹੂੰ, ਨਵੇਂ ਬੰਦੇ ਨੇ ਫਿਰ ਵਧੀਆ ਮਿਲ ਗਏ ਨਾ।
ਹਾਂ,
ਚੀਜ਼ ਸੋਹਣੀ ਵੀ ਲੱਗਾ ਅੱਖਾਂ ਨੂੰ।
ਉਹ ਬਾਕੀ ਇਹਨਾਂ ਦੀ ਹੈ ਖੁਰਾਕ ਪਾਉਣ ਤੇ।
ਹਾਂ
ਉਹ ਨਾ ਟੈਨਸ਼ਨ ਲਓ।
ਯਾਰ, ਆਹ ਟੁੱਟ ਭਾਜੀ ਉਹ ਤੇਰਾ ਹੀ
ਠੀਕ ਹੈ ਜੀ, ਸੱਤ ਹਜ਼ਾਰ।
ਲੈ
ਲੈ ਚੱਕੀ ਮਾਨੀ ਉਹ ਪੱਠ ਜੀ ਇੱਕ।
ਛੋਟ ਕਰਦੇ ਭਾਜੀ।
ਤੇਰਾ ਕਰ ਦੇ ਯਾਰ ਤੇਰੇ ਪਹਿਲੀ।